ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਆਹ ਹਾਲਾਤਾਂ ਨੂੰ ਪੁੱਜੇ ਪਏ ਆ ਵੀ ਦਰਿਆ ਦੇ ਵਿੱਚ ਇੱਕ ਬੂੰਦ ਤੱਕ ਪਾਣੀ ਨਹੀਂ ਹੈ। ਉਹ ਤਾਂ ਆਉਣੇ ਹੁੰਦੇ ਹੜ੍ਹ, ਜਦੋਂ ਇਹਨਾਂ ਦਾ ਪਾਣੀ ਡੈਮ ਦੇ ਵਿੱਚ ਓਵਰਫਲੋ ਹੋ ਜਾਂਦਾ ਹੈ, ਜਦੋਂ ਇਹਨਾਂ ਕੋਲ ਪਾਣੀ ਕੰਟਰੋਲ ਨਹੀਂ ਹੁੰਦਾ, ਫਿਰ ਤਾਂ ਇਹ ਬਿਨਾਂ ਦੱਸੇ ਡੈਮ ਦੇ ਜਿਹੜੇ ਆ ਗੇਟ ਖੋਲ੍ਹ ਕੇ ਹੜ੍ਹ ਲਿਆ ਦਿੰਦੇ ਆ। ਇਹ ਕਿੰਨਿਆਂ ਪਿੰਡਾਂ ਦੀ, ਭਲਾਨ, ਮਜਾਰਾ, ਥੱਲੇ ਸ਼ਿਵ ਸਿੰਘ ਬੇਲਾ, ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਪਤਾ ਕਰ ਸਕਦੇ ਆ, ਕਿੰਨਿਆਂ ਲੋਕਾਂ ਦੇ ਤਾਂ ਬੋਰ ਹੀ ਸੁੱਕ ਗਏ ਆ। ਪਾਣੀ ਕਿਸੇ ਦੀਆਂ ਮੋਟਰਾਂ ਤੇ ਨਹੀਂ ਰਿਹਾ, ਬੋਰਾਂ ਤੇ ਪਾਣੀ ਨਹੀਂ ਚੱਕਦੇ ਪਏ, ਨਲਕੇ ਪਾਣੀ ਛੱਡੀ ਜਾਂਦੇ ਆ। ਆਹ ਦਰਿਆਵਾਂ 13-14 ਕਿਲੋਮੀਟਰ ਆ ਸਾਡੇ ਤੋਂ ਬਸ ਨੰਗਲ ਡੈਮ, ਜਿੱਥੋਂ ਪਾਣੀ ਛੱਡਣਾ ਹੁੰਦਾ ਡੈਮ। ਅਗਰ ਸਾਡੇ ਆਹ ਪਿੰਡਾਂ ਦੇ ਆਹ ਹਾਲਾਤ ਬਣ ਗਏ ਆ, ਤਾਂ ਜਿਹੜੇ ਥੱਲੇ ਪਿੰਡ ਆ, ਜਿਹੜੇ ਸਾਰੇ ਦੇ ਸਾਰੇ ਡਿਪੈਂਡ ਹੀ ਆਹੀ ਦਰਿਆਈ ਪਾਣੀ ਦੇ ਉੱਤੇ ਆ ਜਾਂ ਨਹਿਰੀ ਪਾਣੀ ਦੇ ਉੱਤੇ ਆ, ਤਾਂ ਬਈ ਉਹਨਾਂ ਦੀ ਮਰਜ਼ੀ ਆ, ਜਿੱਦਣ ਉਹਨਾਂ ਦਾ ਦਿਲ ਕੀਤਾ ਉਹਨਾਂ ਨੇ ਬੰਦ ਕਰ ਦੇਣਾ ਹੈ। ਵੀ ਕਦੇ ਸੁਣਿਆ ਤੁਸੀਂ ਜਿਹੜਾ ਵੀ ਸਤਲੁਜ ਦਰਿਆ ਵਗਦਾ ਵਗਦਾ ਸੁੱਕ ਗਿਆ ਹੋਵੇ? ਆਹ ਸਾਡੇ ਪੰਜਾਬ ਦੇ ਹਾਲਾਤ ਕੀਤੇ ਪਏ ਆ। ਤੇ ਜਦੋਂ ਨਹਿਰਾਂ ਵਿੱਚ ਪਾਣੀ ਜਦੋਂ ਓਵਰ ਹੋਇਆ ਹੈ, ਤੇ ਜਦੋਂ ਉਹਨਾਂ ਨੂੰ ਲੋੜ ਨਹੀਂ ਹੋਈ ਉੱਧਰ ਅੱਗੇ, ਤਾਂ ਉਹਨਾਂ ਨੇ ਨਹਿਰਾਂ ਜਿਹੜੀਆਂ ਬੰਦ ਕਰ ਦੇਣੀਆਂ, ਤਾਂ ਡੁਬੋ ਦੇਣੇ ਆ ਕੇ ਇੱਧਰ ਸਾਡੇ ਪਿੰਡ ਸਤਲੁਜ 'ਚ ਪਾਣੀ ਛੱਡ ਦੇਣਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਤੁਸੀਂ ਕਹਾਵਤ ਸੁਣੀ ਹੋਣੀ ਬਾਈ ਕਿ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਤੇ ਕਹਿੰਦੇ ਹੁੰਦੇ ਆ ਵੀ ਖਾਣੇ ਪੀਣੇ ਨੂੰ ਜਿਹੜੀ ਬਾਂਦਰੀ ਹੁੰਦੀ ਆ ਵੀ ਉਹਨੂੰ ਖਵਾਉਂਦਾ ਰਹਿੰਦਾ ਹੈ ਜਿਹੜਾ ਮਦਾਰੀ ਹੁੰਦਾ ਨਾਚ ਦਿਖਾਉਣ ਵਾਲਾ, ਤੇ ਡੰਡੇ ਮਾਰਦਾ ਰਿੱਛ ਨੂੰ। ਉਹ ਹਿਸਾਬ ਸਾਡੇ ਨਾਲ ਹੈ, ਸਾਡੇ ਪਿੰਡਾਂ ਨਾਲ ਹੈ, ਸਾਡੇ ਬੇਲੇ ਵਾਲਿਆਂ ਦੇ ਨਾਲ ਹੈ, ਜਿਹੜੇ ਦਰਿਆ ਦੇ ਕੰਢੇ ਦੇ ਉੱਤੇ ਵਸਦੇ, ਇਹਨਾਂ ਦੇ ਨਾਲ ਹੈ। ਆਹ ਇੱਕ ਵੀਡੀਓ ਦੇਖਿਓ ਪਹਿਲਾਂ। ਇਹ ਵੀਡੀਓ ਜਿਹੜੀ ਹੈ ਉਹ ਅੱਜ ਦੀ ਹੈ। ਇਹ ਸਾਡਾ ਜਿਹੜਾ ਭਲਾਨ ਤੋਂ ਬੇਲਾ ਰਾਮਗੜ੍ਹ ਨੂੰ ਜਿਹੜਾ ਰੋਡ ਜਾਂਦਾ, ਉਸ ਪੁਲ ਦੇ ਉੱਤੇ ਖੜ੍ਹ ਕੇ ਆਹ ਵੀਡੀਓ ਬਣਾਈ ਹੈ। ਤੁਸੀਂ ਦੇਖ ਸਕਦੇ ਆ ਕਿ ਇੱਕ ਬੂੰਦ ਤੱਕ ਜਿਹੜੀ ਦਰਿਆ ਦੇ ਵਿੱਚ ਪਾਣੀ ਨਹੀਂ ਹੈ, ਸਾਰਾ ਸੁੱਕਿਆ ਪਿਆ, ਠੀਕ ਹੈ ਨਾ? ਵੀ ਕਿੱਦਾਂ ਇਹਦੇ ਵਿੱਚ ਜਿਹੜੀਆਂ ਮੱਛੀਆਂ ਤੜਫ ਤੜਫ ਕੇ ਮਰਦੀਆਂ ਪਈਆਂ। ਵੀ ਅੱਜ ਇੰਨੀ ਗਰਮੀ, ਆਹ ਹਾਲਾਤਾਂ ਨੂੰ ਪੁੱਜੇ ਪਏ ਆ ਵੀ ਦਰਿਆ ਦੇ ਵਿੱਚ ਇੱਕ ਬੂੰਦ ਤੱਕ ਪਾਣੀ ਨਹੀਂ ਹੈ। ਜਿਹੜਾ ਮਾੜਾ ਮੋਟਾ ਰਿਸਦਾ ਆਉਂਦਾ ਹੈ ਪੱਥਰਾਂ ਦੇ ਥੱਲੋਂ ਡੁੰਮਾਂ 'ਚ, ਉਹੀ ਮਾੜਾ ਮੋਟਾ ਖੜ੍ਹਾ ਹੈ। ਵੀ ਦਰਿਆ ਜਿਹੜਾ ਵਗਦਾ ਰਹਿੰਦਾ ਸੀ ਸਤਲੁਜ, ਇਹ ਸਤਲੁਜ ਦਰਿਆ ਹੈ, ਨੰਗਲ ਡੈਮ ਸਾਡੇ ਤੋਂ ਜ਼ਿਆਦਾ ਨਹੀਂ ਹੈ ਬਈ, 13-14 ਕਿਲੋਮੀਟਰ ਹੀ ਹੈ। ਉੱਥੋਂ ਜਿਹੜਾ ਸਤਲੁਜ ਦਰਿਆ ਜਿਹੜਾ ਹਰ ਟਾਈਮ ਵਗਦਾ ਸੀ, ਤੇ ਅੱਜ ਆਹ ਹਾਲਾਤ ਬਣ ਗਏ ਆ ਵੀ ਇੱਥੇ ਜਿਹੜਾ ਹੈ ਪਾਣੀ ਡੰਗਰਾਂ ਨੂੰ ਪੀਣ ਵਾਸਤੇ ਨਹੀਂ ਹੈ, ਜੀਵ ਜੰਤੂਆਂ ਨੂੰ ਪਾਣੀ ਪੀਣ ਵਾਸਤੇ ਵੀ ਨਹੀਂ ਰਿਹਾ ਹੈਗਾ। ਤੇ ਡੰਡੇ ਖਾਣ ਨੂੰ ਰਿੱਛ ਕਿਵੇਂ ਕਿਹਾ? ਵੀ ਜਦੋਂ ਤਾਂ ਆਉਣੇ ਹੁੰਦੇ ਹੜ੍ਹ, ਜਦੋਂ ਇਹਨਾਂ ਦਾ ਪਾਣੀ ਡੈਮ ਦੇ ਵਿੱਚ ਓਵਰਫਲੋ ਹੋ ਜਾਂਦਾ ਹੈ, ਜਦੋਂ ਇਹਨਾਂ ਕੋਲ ਪਾਣੀ ਕੰਟਰੋਲ ਨਹੀਂ ਹੁੰਦਾ, ਫਿਰ ਤਾਂ ਇਹ ਬਿਨਾਂ ਦੱਸੇ ਡੈਮ ਦੇ ਜਿਹੜੇ ਆ ਗੇਟ ਖੋਲ੍ਹ ਕੇ ਹੜ੍ਹ ਲਿਆ ਦਿੰਦੇ ਆ। ਇਹੀ ਦਰਿਆ ਜਿਹੜੇ ਪਿਛਲੇ ਸਾਲ ਭਰੇ ਪਏ ਸੀ, ਇਹੀ ਦਰਿਆ ਨੇ ਕਿੰਨੇ ਜਿਹੜੇ ਪਿੰਡ ਡੁਬੋਏ, ਕਿੰਨੇ ਲੋਕਾਂ ਦਾ ਨੁਕਸਾਨ ਕੀਤਾ ਪਿਛਲੇ ਸਾਲ। ਪਰ ਇਹ ਅੱਜ ਉਹੀ ਦਰਿਆ ਹੈ, ਜਦੋਂ ਕਿ ਇੱਥੇ ਲੋੜ ਹੈ ਸਾਡੇ ਬਈ ਕਿੰਨਿਆਂ ਪਿੰਡਾਂ ਦੀ, ਭਲਾਨ, ਮਜਾਰਾ, ਥੱਲੇ ਸ਼ਿਵ ਸਿੰਘ ਬੇਲਾ, ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਪਤਾ ਕਰ ਸਕਦੇ ਆ, ਕਿੰਨਿਆਂ ਲੋਕਾਂ ਦੇ ਤਾਂ ਬੋਰ ਹੀ ਸੁੱਕ ਗਏ ਆ।
ਘਰਾਂ ਦੇ ਜਿਹੜੇ ਬੋਰ ਕਰਾਏ ਆ, ਉਹ ਵੀ ਸੁੱਕ ਗਿਆ। ਮੋਟਰਾਂ ਦੇ ਪਾਣੀ ਐਵੇਂ ਰਹਿ ਗਿਆ ਜਿਵੇਂ ਵੀ ਲਾ ਲਓ ਵੀ ਕੋਈ ਉਂਗਲਾਂ ਨਾਲ ਸੁੱਟਦਾ ਹੁੰਦਾ, ਇੱਕ ਜਾਂ ਦੋ ਦੀ ਮੋਟਰ ਦਾ ਪਾਣੀ ਹੁੰਦਾ, ਇੰਨਾ ਕੁ ਦਾ ਪਾਣੀ ਰਹਿ ਗਿਆ। ਕਿਹੜਿਆਂ ਹਾਲਾਤਾਂ ਨੂੰ ਇਹਨਾਂ ਨੇ ਪਹੁੰਚਾ ਦਿੱਤੇ। ਕਿਸੇ ਟਾਈਮ ਦੇ ਉੱਤੇ ਇਹ ਦਰਿਆ ਜਿਹੜਾ ਹੈ 24 ਘੰਟੇ ਵਗਦਾ ਸੀ, ਹਰ 12 ਮਹੀਨੇ ਵਗਦਾ ਸੀ ਤੇ ਸਾਡੀਆਂ ਸੀੜਾਂ ਭਰੀਆਂ ਰਹਿੰਦੀਆਂ ਸੀ ਤੇ ਪਾਣੀ ਉੱਪਰ ਰਹਿੰਦਾ ਤਾ। ਪਰ ਆਹ ਹਾਲਾਤਾਂ ਨੂੰ ਪੁੱਜ ਗਏ ਵੀ ਅੱਜ ਬਈ ਇਹ ਦਰਿਆ ਦੇ ਵਿੱਚ ਪਾਣੀ ਹੈ ਨਹੀਂ। ਇਹ ਦਰਿਆ ਦੇ ਵਿੱਚ ਪਾਣੀ ਹੈ ਨਹੀਂ ਤੇ ਜਿਹਦੇ ਨਾਲ ਜਿਹੜਾ ਹੈ ਸੋਕਾ ਪੈਣਾ ਸ਼ੁਰੂ ਹੋ ਗਿਆ। ਕਿੰਨੇ ਬੋਰਾਂ ਦਾ ਜਿਹੜਾ ਲੈਵਲ ਆ ਕਿੱਥੋਂ ਤੋਂ ਕਿੱਥੇ ਪੁੱਜ ਗਿਆ। ਕਿੱਥੇ ਸਾਡੇ 20-25 ਫੁੱਟ ਤੇ ਪਾਣੀ ਆਉਂਦਾ ਸੀ ਬਾਈ, ਹੁਣ ਸਾਰੇ ਪਿੰਡਾਂ ਨੂੰ ਲੱਗਦਾ, ਸਾਡੇ ਚਾਰ ਪੰਜ ਪਿੰਡ ਜਿੰਨੇ ਕੁ ਲੱਗਦੇ ਆ ਨਾਲ ਨਾਲ, ਸਾਰਿਆਂ ਨੂੰ ਮੈਨੂੰ ਲੱਗਦਾ ਵੀ ਅਗਲੇ ਸਾਲ ਬੋਰ ਕਰਾਉਣੇ ਪੈਣੇ ਜੇ ਆਹੀ ਹਾਲਾਤ ਰਹੇ। ਪਾਣੀ ਕਿਸੇ ਦੀਆਂ ਮੋਟਰਾਂ ਤੇ ਨਹੀਂ ਰਿਹਾ, ਬੋਰਾਂ ਤੇ ਪਾਣੀ ਨਹੀਂ ਚੱਕਦੇ ਪਏ, ਨਲਕੇ ਪਾਣੀ ਛੱਡੀ ਜਾਂਦੇ ਆ। ਵੀ ਜਦੋਂ ਤਾਂ ਆਉਣੇ ਹੁੰਦੇ ਆ ਹੜ੍ਹ, ਜਦੋਂ ਇਹਨਾਂ ਕੋਲ ਪਾਣੀ ਓਵਰਫਲੋ ਹੋ ਜਾਂਦਾ, ਉਦੋਂ ਤਾਂ ਇਹ ਭਰ ਭਰ ਕੇ ਛੱਡਦੇ ਆ। ਫਿਰ ਇਹਨਾਂ ਕੋਲ ਹੈਗਾ ਅਧਿਕਾਰ ਹੈਗਾ ਏ, ਇਹਨਾਂ ਨੇ ਕਿਸੇ ਨੂੰ ਪੁੱਛਣਾ ਨਹੀਂ, ਕਿਸੇ ਨੂੰ ਦੱਸਣਾ ਨਹੀਂ, ਇਹਨਾਂ ਨੇ ਬਸ ਗੇਟ ਖੋਲ੍ਹਣੇ ਆ। ਵੀ ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਵੀ ਤੁਸੀਂ ਜ਼ਿਆਦਾ ਨਹੀਂ ਆ, ਹੁਣ ਮਈ ਜੂਨ ਮਹੀਨਾ ਹੈ, ਤਾਂ ਥੋੜ੍ਹਾ ਥੋੜ੍ਹਾ ਪਾਣੀ ਤਾਂ ਛੱਡਦੇ ਰਹੋ, ਦਰਿਆਵਾਂ ਨੂੰ ਸੁੱਕਣ ਤਾਂ ਨਾ ਦਿਓ। ਇਹ ਦਰਿਆ ਦੇ ਵਿੱਚ ਕਿੰਨੀਆਂ ਮੱਛੀਆਂ ਜਿਹੜੀਆਂ ਏ ਉਹ ਇੱਦਾਂ ਮਰੀਆਂ ਮਿਲ ਜਾਣੀਆਂ। ਤੁਸੀਂ ਜਾ ਕੇ ਕਦੇ ਗੇੜਾ ਮਾਰ ਕੇ ਦੇਖਿਓ, ਜਿੱਥੋਂ ਜਿੱਥੋਂ ਪਾਣੀ ਸੁੱਕ ਗਿਆ, ਮੱਛੀਆਂ ਮਰੀਆਂ ਮਿਲਣਗੀਆਂ। ਕਿੰਨੇ ਜਾਨਵਰ, ਕਿੰਨੇ ਜੀਵ ਜੰਤੂ, ਕਿੰਨੇ ਇੱਥੇ ਜੰਗਲੀ ਜਾਨਵਰ ਰਹਿੰਦੇ ਆ, ਸਾਰੇ ਇੱਥੋਂ ਪਾਣੀ ਪੀਂਦੇ ਸੀ। ਸਾਰੇ ਦੇ ਸਾਰੇ ਜਿਹੜੇ ਆ ਉਹ ਹੁਣ ਪਾਣੀ ਬਿਨਾਂ ਮਰਦੇ ਪਏ ਆ। ਕਿੰਨੇ ਜਿਹੜੇ ਇੱਥੇ ਕੁ ਪ੍ਰਵਾਸੀ ਰਹਿੰਦੇ ਆ ਪੁਲ ਦੇ ਲਾਗੇ, ਇਹ ਸਾਰਾ ਉੱਥੋਂ ਪਾਣੀ ਭਰਦੇ ਸੀ, ਉੱਥੋਂ ਹੀ ਆਪਣਾ ਕੱਪੜਾ ਸਭ ਕੁਝ ਕਰਦੇ ਸੀ, ਧੋਣਾ ਲੈਣਾ। ਪਰ ਇਹਨਾਂ ਨੂੰ ਲੋਕਾਂ ਦੇ ਘਰਾਂ 'ਚ ਮਿੰਨਤਾਂ ਕਰਨੀਆਂ ਪੈਂਦੀਆਂ ਬਾਲਟੀ ਬਾਲਟੀ ਪਾਣੀ ਵਾਸਤੇ। ਵੀ ਕਦੇ ਸੁਣਿਆ ਤੁਸੀਂ ਜਿਹੜਾ ਵੀ ਸਤਲੁਜ ਦਰਿਆ ਵਗਦਾ ਵਗਦਾ ਸੁੱਕ ਗਿਆ ਹੋਵੇ? ਆਹ ਸਾਡੇ ਪੰਜਾਬ ਦੇ ਹਾਲਾਤ ਕੀਤੇ ਪਏ ਆ, ਸੈਂਟਰ ਦੇ ਹੱਥ ਹੈ, ਉਹਨਾਂ ਦੀ ਮਰਜ਼ੀ ਆ, ਜੋ ਚਾਹਣ ਉਹ ਕਰ ਸਕਦੇ ਆ। ਠੀਕ ਹੈ ਨਾ, ਇਹ 'ਚ ਕੋਈ ਪੰਜਾਬ ਸਰਕਾਰ ਕੁਝ ਨਹੀਂ ਕਰ ਸਕਦੀ, ਹੋਰ ਕੁਝ ਨਹੀਂ ਆ, ਸੈਂਟਰ ਦੇ ਹੱਥ ਆ ਬਈ। ਨਹਿਰਾਂ ਜਿਹੜੀਆਂ ਭਰੀਆਂ ਜਾਂਦੀਆਂ ਪਈਆਂ, ਨਹਿਰਾਂ ਓਵਰ ਹੋਈਆਂ ਪਈਆਂ ਤੇ ਦਰਿਆ ਜਿਹੜੇ ਸੁੱਕਦੇ ਜਾ ਰਹੇ ਆ। ਤੇ ਜਦੋਂ ਨਹਿਰਾਂ ਵਿੱਚ ਪਾਣੀ ਜਦੋਂ ਓਵਰ ਹੋਇਆ ਹੈ, ਤੇ ਜਦੋਂ ਉਹਨਾਂ ਨੂੰ ਲੋੜ ਨਹੀਂ ਹੋਈ ਉੱਧਰ ਅੱਗੇ, ਤਾਂ ਉਹਨਾਂ ਨੇ ਨਹਿਰਾਂ ਜਿਹੜੀਆਂ ਬੰਦ ਕਰ ਦੇਣੀਆਂ, ਤਾਂ ਡੁਬੋ ਦੇਣੇ ਆ ਕੇ ਇੱਧਰ ਸਾਡੇ ਪਿੰਡ ਸਤਲੁਜ 'ਚ ਪਾਣੀ ਛੱਡ ਦੇਣਾ ਹੈ। ਮਤਲਬ ਕਿ ਉਹਨਾਂ ਦੇ ਹੱਥ ਆ ਸਾਰਾ ਕੁਝ, ਜਿੱਦਾਂ ਦਿਲ ਕਰਦਾ ਉੱਦਾਂ ਕਰਨਗੇ, ਆਪਣਾ ਫਾਇਦਾ ਹੀ ਦੇਖਣਗੇ ਉਹ। ਤਾਂ ਬਾਈ ਆਹੀ ਹੈ ਵੀ ਇਹਦੇ ਬਾਰੇ ਕੋਈ ਆਵਾਜ਼ ਉਠਾਓ ਤੁਸੀਂ ਆਪਣੇ ਆਪਣੇ ਸੋਸ਼ਲ ਮੀਡੀਆ ਜਿੰਨੇ ਸਾਡੇ ਪਿੰਡ ਗਏ ਵੀ ਬਾਈ ਸਾਡੇ ਦਰਿਆ ਨਾ ਸੁੱਕਣ ਦਿਓ। ਇਹ ਦਰਿਆ ਸੁੱਕਣ ਦੇ ਨਾਲ ਜਿਹੜੀਆਂ ਸਾਡੀਆਂ ਜ਼ਮੀਨਾਂ ਹੈ, ਜਿੱਥੇ ਸਾਡੀਆਂ ਸੀੜਾਂ ਸਾਰੀਆਂ ਖਤਮ ਹੁੰਦੀਆਂ ਜਾ ਰਹੀਆਂ। ਪਾਣੀਆਂ ਦੇ ਲੈਵਲ ਤੁਸੀਂ ਆਪਣੇ ਆਪਣੇ ਪਿੰਡ ਚੈੱਕ ਕਰੋ, ਜਿਹੜੇ ਦਰਿਆ ਦੇ ਕੰਢੇ ਤੇ ਪਿੰਡ ਆ, ਸ਼ਿਵ ਸਿੰਘ ਬੇਲਾ ਜਾ ਕੇ ਪੁੱਛ ਲਿਓ ਵੀ ਪਾਣੀ ਦੇ ਕਿਆ ਹਾਲਾਤ ਪੁੱਜੇ ਪਏ ਆ। ਸਾਡੇ ਆ ਰਾਮਗੜ੍ਹ ਬੇਲਾ ਪੁੱਛ ਲਿਓ, ਭਲਾਨ ਪੁੱਛ ਲਿਓ, ਕਿਆ ਹਾਲਾਤ ਪੁੱਜੇ ਪਏ ਆ ਪਾਣੀ ਦੇ, ਜਦ ਕਿ ਦਰਿਆ ਦੇ ਕੰਢੇ ਦਾ ਇਲਾਕਾ ਇਹ। ਬਾਕੀ ਪਿੰਡਾਂ 'ਚ ਕਿਆ ਹਾਲਾਤ ਹੋਣੇ ਆ, ਉਹ ਵੀ ਨਾ ਭੁੱਲੋ ਵੀ ਉੱਥੇ ਨੂੰ ਵੀ ਪਾਣੀ ਆਹੀ ਸੀੜਾਂ ਤੋਂ ਜਾਣਾ, ਦਰਿਆਵਾਂ ਤੋਂ ਹੀ ਜਾਣਾ ਹੈ। ਜੇ ਅੱਜ ਦਰਿਆ 'ਚ ਪਾਣੀ ਨਹੀਂ ਹੈ ਨਾ, ਤਾਂ ਕੱਲ੍ਹ ਦੇ ਟਾਈਮ ਤੇ ਉਹਨਾਂ ਦੇ ਵੀ ਬੋਰ ਸੁੱਕਣੇ ਆ, ਉਹਨਾਂ ਦੇ ਵੀ ਨਲਕੇ ਜਿਹੜੇ ਆ ਖੜ੍ਹਨੇ ਆ। ਤਾਂ ਬੇਨਤੀ ਹੈ ਬਈ, ਇਹ ਮੁੱਦੇ ਨੂੰ ਵੱਧ ਤੋਂ ਵੱਧ ਚੁੱਕੋ, ਸ਼ੇਅਰ ਕਰੋ ਤੇ ਕਿਤੇ ਤੱਕ ਗੱਲ ਪੁੱਜਦੀ ਹੈ। ਤਾਂ ਥੋੜ੍ਹੇ ਦਿਨਾਂ ਤੋਂ ਪਾਣੀ ਜਦੋਂ ਬਰਸਾਤਾਂ ਪੈਣੀਆਂ, ਫਿਰ ਤਾਂ ਹੜ੍ਹ ਆਉਣੇ ਹੀ ਆਉਣੇ ਆ, ਲੋੜ ਹੋਣਾ ਪਾਣੀ ਦੀ।
ਹੁਣ ਜਦੋਂ ਇੱਥੇ ਮੱਛੀਆਂ ਮਰ ਗਈਆਂ ਯਾਰ, ਕਿੰਨਾ ਪਾਪ ਹੋਇਆ ਵੀ ਉਹ ਕਿੱਦਾਂ ਤੜਫ ਤੜਫ ਕੇ, ਤੁਸੀਂ ਜਾ ਕੇ ਦੇਖਿਓ ਕਿੱਦਾਂ ਪਾਣੀ ਦਿਨੇ ਹੁੰਦਾ ਹੈ, ਸਵੇਰੇ ਹੁੰਦਾ ਹੈ, ਤਾਂ ਦੁਪਹਿਰ ਨੂੰ ਦੇਖੀਏ ਤਾਂ ਦੁਪਹਿਰ ਇੱਕ ਬੂੰਦ ਵੀ ਪਾਣੀ ਦੀ ਨਹੀਂ ਹੁੰਦੀ ਉੱਥੇ ਦਰਿਆ ਦੇ ਵਿੱਚ। ਪਾਣੀ ਜਿਹੜਾ ਹੈ, ਲੋਕੀ ਕਹਿੰਦੇ ਵੀ ਸੁੱਕਣਾ ਨਹੀਂ, ਸੁੱਕਣਾ ਨਹੀਂ ਹੈ, ਤਾਂ ਜਿੱਦਾਂ ਦੀਆਂ ਸਰਕਾਰ ਦੀਆਂ ਨੀਤੀਆਂ ਨੇ, ਇਹਨਾਂ ਨੇ ਇੱਕ ਬੂੰਦ ਵੀ ਪੰਜਾਬ 'ਚ ਨਹੀਂ ਆਉਣ ਦੇਣੀ ਹੈ ਬਈ। ਆਹ ਦਰਿਆਵਾਂ 13-14 ਕਿਲੋਮੀਟਰ ਆ ਸਾਡੇ ਤੋਂ ਬਸ ਨੰਗਲ ਡੈਮ, ਜਿੱਥੋਂ ਪਾਣੀ ਛੱਡਣਾ ਹੁੰਦਾ ਹੈ ਡੈਮ। ਅਗਰ ਸਾਡੇ ਆਹ ਪਿੰਡਾਂ ਦੇ ਆਹ ਹਾਲਾਤ ਬਣ ਗਏ ਆ, ਤਾਂ ਜਿਹੜੇ ਥੱਲੇ ਪਿੰਡ ਆ, ਜਿਹੜੇ ਸਾਰੇ ਦੇ ਸਾਰੇ ਡਿਪੈਂਡ ਹੀ ਆਹੀ ਦਰਿਆਈ ਪਾਣੀ ਦੇ ਉੱਤੇ ਆ ਜਾਂ ਨਹਿਰੀ ਪਾਣੀ ਦੇ ਉੱਤੇ ਆ, ਤਾਂ ਬਈ ਉਹਨਾਂ ਦੀ ਮਰਜ਼ੀ ਆ, ਜਿੱਦਣ ਉਹਨਾਂ ਦਾ ਦਿਲ ਕੀਤਾ ਉਹਨਾਂ ਨੇ ਬੰਦ ਕਰ ਦੇਣਾ ਹੈ। ਆਹ ਹਾਲਾਤ ਆ ਬਈ ਬਣੇ ਪਏ। ਤੁਸੀਂ ਇਹ ਵੀਡੀਓ ਦੇਖੋਗੇ, ਰੋਂਗਟੇ ਖੜੇ ਹੁੰਦੇ ਆ। ਇਹੀ ਦਰਿਆ ਪਿਛਲੇ ਸਾਲ ਪੁਲ ਨੂੰ ਪਾਣੀ ਵੱਜਦੇ ਸੀ, ਅੱਜ ਇੱਕ ਬੂੰਦ ਵੀ ਨਹੀਂ ਹੈ, ਜਦ ਕਿ ਇਹ 12 ਦੇ 12 ਮਹੀਨੇ ਵਗਣ ਵਾਲਾ ਦਰਿਆ ਏ। ਬਾਕੀ ਚਲੋ 3-4 ਮਹੀਨੇ ਬਰਸਾਤ ਦੇ ਵਿੱਚ ਓਵਰ ਹੁੰਦਾ ਹੈ, ਤੇ ਬਾਕੀ ਜਿਹੜਾ ਵਗਦਾ ਹੀ ਰਹਿੰਦਾ ਸੀ, ਪਰ ਆਹ ਹਾਲਾਤਾਂ ਨੂੰ ਪੁੱਜ ਗਏ ਆ। ਤੇ ਬਾਈ ਜਿੱਥੇ ਵੀ ਹੈ, ਤੁਸੀਂ ਵੀ ਹੈ, ਕੋਈ ਮੀਡੀਆ ਵਾਲਾ ਵੀਰ ਭਰਾ ਸੁਣਦਾ ਹੈ ਤਾਂ ਇਹ ਮੁੱਦਾ ਉਠਾਓ, ਕਿਤੇ ਗੱਲ ਚਲਾਓ, ਨਹੀਂ ਤਾਂ ਸਾਡੇ ਇਲਾਕੇ ਦੇ ਵਿੱਚ ਆਉਣ ਵਾਲੇ ਟਾਈਮ 'ਚ ਸੋਕਾ ਪੈਣੇ ਤੋਂ ਕੋਈ ਬਹੁਤੀ ਦੂਰ ਨਹੀਂ ਹੈ। ਇਹ ਬੋਰ ਸੁੱਕਦੇ ਨੂੰ ਕੋਈ ਬਹੁਤਾ ਟਾਈਮ ਨਹੀਂ ਲੱਗਣਾ ਹੈਗਾ। ਜਿਹੜਾ ਸਾਡੇ ਪਿੰਡਾਂ ਦੇ ਵਿੱਚ 20-25 ਫੁੱਟ ਦੇ ਉੱਤੇ ਪਾਣੀ ਆਉਂਦਾ ਸੀ, ਫਿਰ ਉਹ ਦੁਆਬੇ, ਮਾਲਵੇ ਵਾਲਿਆਂ ਵਾਂਗੂ ਸਾਡੇ ਵੀ 100-100, 200-200 ਫੁੱਟ ਤੇ ਜਾਂਦੇ ਕੋਈ ਟਾਈਮ ਨਹੀਂ ਲੱਗਣਾ ਹੈ। ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।